ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਨਛੱਤਰ ਕੌਰ ਆ।
ਤੇ ਪਿੰਡ ਕਿਹੜਾ?
ਸੌਂਪਰ। ਬਸ ਆਈ ਮੈਂ ਤਾਂ ਇੱਧਰ ਪੈ ਗਈ ਸੀਗੀ ਜੀ, ਮੈਂ ਆ ਕੇ ਸਵੇਰੇ ਦੇਖਿਆ ਤੇ ਗੇਟ ਕੰਨ ਸਾਰੇ ਦਰਵਾਜ਼ੇ ਖੁੱਲੇ ਸੀਗੇ। ਮੈਂ ਤਾਂ ਰੋਂਦੀ ਕਰਾਉਂਦੀ ਪਿੱਛੇ ਹੀ ਮੁੜ ਗਈ। ਜਦ ਮੈਂ ਦੇਖਿਆ ਸਾਰਾ ਕੁਝ ਲੁੱਟ ਕੇ, ਮੈਂ ਤਾਂ ਦੇਖਿਆ, ਮੈਂ ਕਿਹਾ ਪਹਿਲਾਂ ਲਵਾਰੀ ਖੋਲੀ ਮੈਂ, ਮੈਂ ਕਿਹਾ ਮੇਰਾ ਕੀ ਚੱਕ ਲੈ ਗਏ, ਦੇਖਿਆ ਤੇ ਬੈਗ ਨਹੀਂ ਲੱਭੇ। ਮੇਰਾ ਬੈਗ ਹੀ ਲੈ ਗਏ ਚੱਕ ਕੇ, ਐਡਾ ਬੜਾ ਬੈਗ ਸੀ ਟੁੰਬਾਂ ਦਾ ਮੇਰਾ। ਤੇ ਆਪਣੇ ਗਾਈਆਂ ਗਏ ਵੇ ਸੀਗੇ।
ਰੱਖੜੀ ਬੰਨ੍ਹਣ ਗਏ?
ਰੱਖੜੀ ਬੰਨਣ ਗਏ ਵੀ, ਮੈਂ ਘਰ ਕੱਲੀ ਹੋ ਸੀਗੀ।
ਕੱਲ ਕਿੰਨੇ ਵਜੇ ਗਏ ਸੀਗੇ?
ਕੱਲ ਇਹ ਗਏ ਆ 11 ਕੁ ਵਜੇ। ਇੱਕ ਕਿੱਟੀ ਸੈੱਟ ਸੀਗਾ, ਇੱਕ ਸੋਨੇ ਦਾ ਕੜਾ ਵੀ ਸੀਗਾ, ਮੇਰੇ ਚਮੂਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਸੀਗਾ ਮੇਰਾ, ਤੇ ਪੈਰਾਂ ਦੀਆਂ ਵੀ ਤੇ ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾਂ।
ਕਿੰਨੇ ਕੁ ਦਾ?
ਛੇ ਮੁੰਦੀਆਂ ਸੀਗੀਆਂ।
ਤੇ ਕੈਸ਼ ਵਗੈਰਾ ਵੀ ਸੀਗਾ ਕੋਈ?
ਕੈਸ਼ ਉਹ ਅਲਮਾਰੀ ਚ ਲੈ ਕੇ ਗਏ ਆ। ਉਹ ਹੈਗੇ 5000 ਰੁਪਈਆ ਪਿਆ। ਕੈਸ਼ ਉਧਰੋਂ ਕੱਢਿਆ ਉਹਨਾਂ ਨੇ, ਉਹ ਦੂਈ ਅਲਮਾਰੀ ਚੋਂ। ਹਾਂਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਅਸੀਂ।
ਆ ਕੇ ਗਏ ਨੇ ਉਹ?
ਆ ਕੇ ਗਏ ਆ। 5 ਕੁ ਲੱਖ ਦਾ ਹੋਇਆ ਹੀ ਹੋਊਗਾ ਮੇਰਾ ਨੁਕਸਾਨ ਮੇਰਾ।
ਮੇਰਾ ਹਰਪਾਲ ਸਿੰਘ ਨਾਂ ਜੀ। ਇਹ ਮਾਮਲਾ ਇਹ ਹੋਇਆ ਵੀ ਤੇ ਮਤਲਬ ਤਾਏ ਉਹਨੇ ਮੇਰੀ ਆਂਟੀ ਇਕੱਲੀ ਰਹਿੰਦੀ ਉਰੇ, ਮੇਰਾ ਭਾਈ ਕਿਤੇ ਪੈਂਦਾ ਸੀਗਾ। ਹੋ ਗਏ 5-6 ਦਿਨ, ਮੇਰਾ ਭਾਈ ਗਿਆ ਹੈ ਗੋਬਿੰਦਗੜ੍ਹ ਤੋਂ, ਅੱਗੇ ਉਰੀ ਉਹ ਪੈਂਦਾ ਸੀ ਇਹਨਾਂ ਕੋਲੇ। ਇਹ ਸਾਡਾ ਪ੍ਰਾਹੁਣਾ ਘਰ ਜਮਾਈ ਰੱਖਿਆ ਜੀ ਉਰੇ। ਇਹ ਰੱਖੜੀ ਬੰਨ੍ਹਣ ਚਲੇ ਗਏ ਜੀ। ਜਿਹੜੀ ਮੇਰੀ ਆਂਟੀ ਹੈ, ਇਹ ਗਵਾਂਢ 'ਚ ਪੈ ਗਈ ਨਾਲ ਜੀ।
ਘਰੇ ਕੋਈ ਵੀ ਨਹੀਂ?
ਘਰੇ ਕੋਈ ਵੀ ਨਹੀਂ ਸੀਗਾ। 10 ਕੁ ਵਜੇ ਮੈਂ ਵੀ ਆਇਆ, ਆਂਟੀ ਮੇਰੀ ਬਾਹਰ ਖੜੀ ਸੀਗੀ। ਮੈਂ ਪੁੱਛਣ ਲੱਗਿਆ ਸੀ ਉਹਨਾਂ ਨੂੰ ਵੀ ਚੱਲ ਵੀ ਪੁੱਛਿਆ ਹੀ ਮੈਂ ਕੋਈ ਵੀ ਗਏ ਹੋਣੇ ਕਿਤੇ ਨਹੀਂ। ਯਾਰ ਸੁਬਾਹ ਪਤਾ ਲੱਗਿਆ ਜੀ, 8 ਕੁ ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ। ਇਹ ਵੀ ਛੇ ਮੁੰਦੀਆਂ ਨੇ ਜੀ, ਇੱਕ ਟਿੱਕੀ ਸੈੱਟ ਹੈ ਜੀ ਆਂਟੀ ਦਾ, ਦੋ ਆਂਟੀ ਝੁਮਕੇ ਨੇ ਹਾਰਾਂ ਦਾ, ਇਹ ਪੈਰਾਂ ਦੀਆਂ ਨੇ ਜੀ, ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਨੇ ਜੀ। ਆਹੀ ਸਮਾਨ।
ਪਤਾ ਲੱਗਿਆ ਸੀਸੀਟੀਵੀ ਫੁਟੇਜ ਚ?
ਇਹ ਕਹਿੰਦੇ ਨੇ ਜੀ, ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ, ਇੱਕ ਮੋਟਰਸਾਈਕਲ ਤੇ ਆਏ ਨੇ, ਬਾਕੀ ਹੋਰ ਕੁਛ ਨਹੀਂ ਪਤਾ ਲੱਗਿਆ, ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ।
ਕਿੱਧਰੋਂ ਆਏ ਸੀ?
ਇਹ ਆਏ ਨੇ ਅੱਡੇ ਵੱਲੋਂ ਆਏ ਨੇ ਜੀ ਆਪਣੇ। ਇਹ ਮੈਨੂੰ ਲੱਗਦੀ ਇਹ ਘਟਨਾ, ਇਹ 1:30 ਵਜੇ ਦੀ ਗੱਲ ਹੈ ਜੀ, 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ।
ਸੰਦੀਪ ਕੌਰ ਵੀਰ, ਸਾਮਸ਼ਪੁਰ ਵੀਰੇ। ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ, ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ, ਸਾਡੀਆਂ ਅਲਮਾਰੀਆਂ ਪਾੜੀਆਂ, ਸਾਡੀਆਂ ਸਾਰੀਆਂ ਟੁੰਬਾਂ ਵਾਲਾ ਬੈਗ ਹੀ ਲੈ ਗਏ, ਪੈਸੇ ਵੀ ਲੈ ਗਏ ਸਾਡੇ। ਇਹ ਇੱਕ ਤਾਂ ਸੀਗਾ ਆਪਣਾ 1.5 ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ, ਦੋ ਕਿੱਟੀ ਸੈੱਟ ਸੀਗੇ ਤੇ ਛੇ ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ।
ਕੈਸ਼ ਵਗੈਰਾ ਸੀਗਾ?
ਨਹੀਂ ਵੀ, ਕੈਸ਼ ਵਗੈਰਾ ਤਾਂ ਵੀਰੇ ਕੁਛ ਨਹੀਂ ਸੀ। 4000 ਰੁਪਇਆ ਇਸ ਅਲਮਾਰੀ ਦੇ ਵਿੱਚ ਸੀਗਾ, ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ।
ਤੁਸੀਂ ਘਰੋਂ ਕਦੋਂ ਨਿਕਲੇ?
ਅਸੀਂ ਤਾਂ ਵੀਰੇ ਕੱਲ 12 ਵਜੇ, ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ। ਇਹ ਸਾਡੇ ਗੁਆਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ, ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ, ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ।
ਕਿੰਨੇ ਰਾਤ 1:30 ਵਜੇ ਦੀ?
ਹਾਂਜੀ ਵੀਰੇ, ਇਹ 1:05 ਤੇ ਆਏ ਨੇ। ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ।
ਕਿੰਨੇ ਕੁ ਵਜੇ ਤੁਸੀਂ ਵਾਪਸ ਆਏ ਹੋ ਘਰੇ?
ਵੀਰੇ, ਮੈਂ ਘਰ ਨਹੀਂ ਸੀਗੀ, ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ। ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ, ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ, ਮੇਨ ਗੇਟ ਵੀ ਖੁੱਲਾ ਸੀ। ਹਾਂਜੀ। ਹਾਂਜੀ ਵੀਰੇ, ਮੈਂ ਰੱਖੜੀ ਬੰਨਣ ਗਈ ਸੀ। ਇੱਕ ਬੇਟਾ ਮੇਰੇ ਕੋਲ ਆ, ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ। ਟਵਿੰਸ ਸੀਗੇ ਇਹ। ਹਾਂਜੀ।
ਕੱਲ ਰਾਤ ਦੀ ਘਟਨਾ?
ਹਾਂਜੀ, ਕੱਲ ਰਾਤ ਦੀ ਘਟਨਾ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੇ?
ਵੀਰੇ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ।
ਪੁਲਿਸ ਨੂੰ ਤੁਸੀਂ ਇਤਲਾਹ ਦੇਤੀ?
ਹਾਂਜੀ ਵੀਰੇ।
ਆਏ ਸੀ ਉਹ?
ਸਾਰੇ ਆਏ ਸੀਗੇ ਜੀ, ਪੁਲਿਸ ਦੀ ਸਾਰੀ ਟੀਮ ਆਈ ਸੀਗੀ। ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਬਿਹੇਵ ਕਰਿਆ, ਵਿਚਾਰੇ ਤਸੱਲੀ ਦੇ ਕੇ ਗਏ ਨੇ। ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ, ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ।
ਮੇਰਾ ਨਾਮ ਏਐਸਆਈ ਅਵਤਾਰ ਚੰਦ ਹੈ, ਥਾਣਾ ਸਮਰਾਲਾ ਤੋਂ ਹਾਂ। ਮੈਂ ਅੱਜ ਇੱਥੇ ਚੋਰੀ ਹੋਈ ਸ਼ਮਸਪੁਰ, ਮੈਂ ਮੌਕੇ ਤੇ ਪੁੱਜਿਆ ਸੀਗਾ। ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਫਤੀਸ਼ ਜਾਰੀ ਹੈ ਜੀ। ਮੁਲਜ਼ਮ ਜਲਦੀ ਤੋਂ ਫੜੇ ਜਾਣਗੇ। ਬਾਕੀ ਜੋ ਚੋਰੀ ਹੋਇਆ ਸਮਾਨ, ਇਹਨਾਂ ਤੋਂ ਆਪਾਂ ਲਿਸਟ ਲੈਣੀ ਹੈ ਹਲੇ ਜੀ, ਫਿਰ FIR ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਅਸੀਂ ਕਰ ਰਹੇ ਹਾਂ ਹਲੇ, ਜੇ ਕਿਤੇ ਕਿਊ ਲੱਗ ਗਿਆ ਤਾਂ ਆਪਾਂ ਜ਼ਰੂਰ ਆਪਾਂ ਫੜਾਂਗੇ।
ਅਵਤਾਰ ਸਿੰਘ ਜੀ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿੰਨੇ ਕੁ ਦੀ ਚੋਰੀ ਹੋ ਸਕਦੀ ਹੈ?
ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕੀ ਕੀ ਚੋਰੀ ਹੋਇਆ, ਬਣਾ ਰਹੇ ਆ ਜੀ।
ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਰਾਤ 1-1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੇ।
ਤੇ ਪਰਿਵਾਰਕ ਮੈਂਬਰ ਕੀ ਰੱਖੜੀ ਵਗੈਰਾ ਬੰਨਣ ਗਏ?
ਹਾਂ, ਪਰਿਵਾਰਕ ਮੈਂਬਰ ਰੱਖੜੀ ਬੰਨਣ ਗਏ ਸੀਗੇ। ਇੱਕ ਲੇਡੀ ਸੀਗੀ 60 ਸਾਲ ਦੀ, ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿਸੇ ਗੁਆਂਢੀਆਂ ਦੇ ਸੌ ਗਈ ਤੇ ਘਰ 'ਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 5:30 ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।